Nawanshahr Doaba YouTube channel, ਤੁਹਾਡਾ ਆਪਣਾ ਚੈਨਲ। ਖਬਰਾਂ ਤੇ ਪ੍ਰੋਗਰਾਮਾਂ ਲਈ ਸੰਪਰਕ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ। ਨਸ਼ੇ ਨੂੰ ਠੱਲ ਪਾਉਣ ਲਈ ਆਏ ਦਿਨ ਹੀ ਨਸ਼ਾ ਤਸਕਰਾਂ ਨੂੰ ਫੜਿਆ ਜਾ ਰਿਹਾ ਹੈ। ਥਾਣਾ ਮੁਖੀ ਐਸਐਚਓ ਸਰਦਾਰ ਮਹਿੰਦਰ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪੁਲਿਸ ਪਾਰਟੀ ਨਾਲ ਮੁਕੰਦਪੁਰ ਚੱਕਦਾਨਾ ਰੋਡ ਤੇ ਚੈਕਿੰਗ ਕੀਤੀ ਜਾ ਰਹੀ ਸੀ। ਔੜ ਦਾ ਸਾਬਕਾ ਸਰਪੰਚ ਅਸ਼ੋਕ ਕੁਮਾਰ ਉਰਫ ਸੋਖੀ ਨੂੰ ਥਾਣਾ ਮੁਕੰਦਪੁਰ ਪੁਲਿਸ ਨੇ ਦੋ ਸੌ ਪੱਚੀ ਨਸ਼ੇ ਦੀਆਂ ਗੋਲੀਆਂ ਸਮੇਤ ਕੀਤਾ ਹੈ ਕਾਬੂ। ਯਾਦ ਰਹੇ, ਬੀਤੇ ਦਿਨੀ D S P Shri Rajkumar, inspector S H O madam Naresh Kumari ਤੇ ਐਮਐਲਏ ਸੁਖਵਿੰਦਰ ਕੁਮਾਰ ਸੁੱਖੀ ਬੰਗਾ ਵੱਲੋਂ ਥਾਣਾ ਔੜ ਵਿਖੇ ਇਸ ਨਸ਼ੇ ਨੂੰ ਲੈ ਕੇ ਇੱਕ ਖਾਸ ਮੀਟਿੰਗ ਕੀਤੀ ਗਈ ਸੀ ਤੇ ਉਸ ਦਾ ਅਸਰ ਇਹ ਹੋਇਆ ਕਿ ਔੜ ਦਾ ਨਸ਼ਾ ਸਮਗਲਰ ਅਸ਼ੋਕ ਕੁਮਾਰ ਕੁਮਾਰ ਉਰਫ ਸੋਖੀ ਪੁੱਤਰ ਜੋਗਿੰਦਰ ਰਾਮ ਵਾਸੀ ਔੜ ਨੂੰ ਕਾਬੂ ਕੀਤਾ ਗਿਆ। ਉਸ ਕੀਤੀ ਮੀਟਿੰਗ ਤੋਂ ਬਾਅਦ ਲੱਗਦਾ ਕਿ ਹੁਣ ਔੜ ਗੜੁੱਪੜ ਤੇ ਨਸ਼ੇ ਨੂੰ ਠੱਲ ਪਾਉਣ ਲਈ ਸਕੰਜਾ ਕੱਸਿਆ ਜਾਵੇਗਾ। ਤੇ ਇਹ ਸਾਰੀ ਕਾਰਵਾਈ ਐਸਐਚਓ ਸਰਦਾਰ ਮਹਿੰਦਰ ਸਿੰਘ ਵੱਲੋਂ ਕਿਹਾ ਗਿਆ ਕਿ ਸਬ ਡਿਵੀਜ਼ਨ ਡੀਐਸਪੀ ਸਰਦਾਰ ਹਜੀਰ ਹਰਜੀਤ ਸਿੰਘ ਬੰਗਾ ਦੀ ਅਗਵਾਈ ਵਿੱਚ ਅਸੀਂ ਦਿਨ ਰਾਤ ਗਸ਼ਤ ਕਰਦੇ ਹਾਂ, ਨਾਕੇ ਲਾਉਂਦੇ ਹਾਂ। ਨਸ਼ਾ ਤਸਕਰ, ਨਸ਼ਾ ਨੂੰ ਵੇਚਣ ਵਾਲੇ ਜਿਹੜੇ ਆ, ਉਹ ਸਾਡੀ ਹੁਣ ਨਜ਼ਰ ਤੋਂ ਬਚ ਨਹੀਂ ਸਕਣਗੇ। ਤੁਸੀਂ ਦੇਖਿਆ ਹੋਵੇਗਾ ਕਿ ਪੂਰੇ ਪੰਜਾਬ ਦੇ ਵਿੱਚ ਹੁਣ ਆਏ ਦਿਨ ਹੀ ਇਸ ਤਰ੍ਹਾਂ ਦੀਆਂ ਛਾਪੇਮਾਰੀਆਂ ਕੀਤੀਆਂ ਜਾਂਦੀਆਂ ਹਨ, ਪਰ ਔੜ ਦੇ ਵਿੱਚ ਕੁਝ ਸਮਾਂ ਪਹਿਲਾਂ ਵੀ ਅਜਿਹੀਆਂ ਕਾਰਵਾਈਆਂ ਬੇਸ਼ੱਕ ਹੁੰਦੀਆਂ ਨੇ, ਪਰ ਹੁਣ ਜੋ ਅਸ਼ੋਕ ਕੁਮਾਰ ਸੋਖੀ, ਜਿਸ ਦਾ ਨਾਮ ਸਰਦਾਰ ਸਤਨਾਮ ਸਿੰਘ ਜਲਵਾਹਾ ਆਮ ਆਦਮੀ ਪਾਰਟੀ ਵੱਲੋਂ ਦੋ ਤਿੰਨ ਜਣਿਆਂ ਦੇ ਨਾਮ ਲਏ ਗਏ ਸਨ, ਉਸ ਦੇ ਵਿੱਚੋਂ ਪਹਿਲੇ ਵਿਅਕਤੀ ਨੂੰ ਜਿਹੜਾ ਆ ਨਸ਼ੇ ਦੀਆਂ ਦੋ ਸੌ ਪੱਚੀ ਗੋਲੀਆਂ ਸਮੇਤ ਕਾਬੂ ਕਰ ਲਿਆ ਗਿਆ ਹੈ। ਤੁਸੀਂ Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਡੇ ਕੋਲ ਹਰ ਰਿਪੋਰਟ, ਹਰ ਖਬਰ ਤੁਰੰਤ ਪਹੁੰਚੇ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਕੱਲ ਮਿਤੀ ਉੱਨੀ ਤਿੰਨ ਦੋ ਹਜ਼ਾਰ ਪੱਚੀ ਨੂੰ ਥਾਣਾ ਮੁਕੰਦਪੁਰ ਦੀ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ, ਜਦੋਂ ਏਐਸਆਈ ਮੋਹਨ ਲਾਲ ਦੀ ਪੁਲਿਸ ਪਾਰਟੀ ਵੱਲੋਂ ਦੌਰਾਨੇ ਗਸ਼ਤ, ਦੌਰਾਨੇ ਨਾਕਾਬੰਦੀ ਮੁਕੰਦਪੁਰ ਤੋਂ ਹੁੰਦੇ ਹੋਏ ਪਿੰਡ ਸ਼ਿਕਾਰਾ ਵੱਲ ਜਾ ਰਿਹਾ ਸੀ ਤਾਂ ਰਸਤੇ ਵਿੱਚ ਇੱਕ ਟੈਂਪੂ ਟਰੈਵਲ ਗੱਡੀ ਨੂੰ ਰੋਕਿਆ, ਜਿਹਦੇ ਡਰਾਈਵਰ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਕਾਬੂ ਕੀਤਾ, ਜਿਹਦੇ ਕੋਲੋਂ ਦੋ ਸੌ ਪੱਚੀ ਟੈਬਲੇਟਸ ਅਲਪਰਾਜ਼ੋਲਮ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ, ਜਿਹਦੇ ਖਿਲਾਫ ਮੁਕੱਦਮਾ ਨੰਬਰ ਵੀਹ ਮਿਤੀ ਉੱਨੀ ਤਿੰਨ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਬਾਈ ਐਂਡ ਸੈਕਟ ਅਤੇ ਇੱਕ ਸੌ ਗਿਆਰਾਂ ਤਿੰਨ ਬੀਐਨਐਸ ਦਾ ਦਰਜ ਰਜਿਸਟਰ ਕੀਤਾ ਗਿਆ। ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇਹ ਸਖਤ ਹਦਾਇਤ ਹੈਗੀ ਹੈ ਕਿ ਨਸ਼ਿਆਂ ਦੇ ਖਿਲਾਫ ਜਿਹੜੀ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਵਿੱਚ ਥਾਣਾ ਮੁਕੰਦਪੁਰ ਵੱਲੋਂ ਰਾਤ ਦਿਨ ਗਸ਼ਤਾਂ ਨਾਕੇ ਕਰਕੇ ਤੇ ਜਿਹੜੇ ਨਸ਼ਾ ਸਮਗਲਰ ਹੈ ਉਹਨਾਂ ਦੇ ਉੱਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈਗਾ। ਸਾਡੇ ਡੀਐਸਪੀ ਸਾਹਿਬ ਸ੍ਰੀ ਹਰਜੀਤ ਸਿੰਘ ਜੀ, ਡੀਐਸਪੀ ਸਾਹਿਬ ਡਿਵੀਜ਼ਨ ਬੰਗਾ ਵੱਲੋਂ ਉਹਨਾਂ ਦੀ ਅਗਵਾਈ ਦੇ ਵਿੱਚ ਵੀ ਸਾਨੂੰ ਸਮੇਂ-ਸਮੇਂ ਤੇ ਜੋ ਦਿਸ਼ਾ ਨਿਰਦੇਸ਼ ਮਿਲਦੇ ਹੈਗੇ ਆ, ਉਹ ਤੇ ਅਸੀਂ ਪੂਰੀ ਕਾਰਵਾਈ ਕਰਦੇ ਹਾਂ, ਰਾਤ ਦਿਨ ਮਿਹਨਤ ਕਰਦੇ ਹਾਂ। ਇਸੇ ਲੜੀ ਦੇ ਤਹਿਤ ਅਸੀਂ ਕਰੀਬ ਇੱਕ ਹਫ਼ਤੇ ਦੇ ਵਿੱਚ ਗੁਣਾਚੌਰ, ਰਹਿਪਾ ਅਤੇ ਬੱਲੋਵਾਲ ਦੇ ਜਿਹੜੇ ਮੇਨ ਸਮਗਲਰ ਸੀਗੇ, ਜਿਹੜੇ ਨਸ਼ੇ ਦਾ ਧੰਦਾ ਕਰਦੇ ਸੀ, ਉਹਨਾਂ ਨੂੰ ਫੜ ਕੇ ਅਸੀਂ ਜੇਲ੍ਹਾਂ 'ਚ ਭੇਜਿਆ ਅਤੇ ਕਰੀਬ ਨੌ ਮੁਕੱਦਮੇ ਅਸੀਂ ਦਰਜ ਰਜਿਸਟਰ ਕੀਤੇ ਹੈਗੇ ਆ। ਅੱਗੇ ਤੋਂ ਵੀ ਜਿਹੜੀ ਸਾਡੀ ਪੰਜਾਬ ਪੁਲਿਸ ਦੇ ਵਿੱਚ ਥਾਣਾ ਮੁਕੰਦਪੁਰ ਦੀ ਪੁਲਿਸ ਹੈਗੀ ਹੈ, ਅਸੀਂ ਨਸ਼ਿਆਂ ਦੇ ਖਿਲਾਫ ਐਸੇ ਤਰ੍ਹਾਂ ਕਾਰਵਾਈ ਕਰਦੇ ਰਵਾਂਗੇ ਅਤੇ ਜਿਹੜੇ ਨਸ਼ਾ ਸੁਦਾਗਰ ਹੈਗੇ ਆ ਉਹਨਾਂ ਨੂੰ ਫੜ ਫੜ ਕੇ ਅਸੀਂ ਜੇਲ੍ਹਾਂ 'ਚ ਭੇਜਾਂਗੇ, ਕਾਨੂੰਨੀ ਕਾਰਵਾਈ ਕਰਾਂਗੇ।